ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ HMT 65Y tractor ਵਿਕਾਊ ਆ, 2010 ਮਾਡਲ, PB 65, Mohali ਦਾ ਨੰਬਰ, ਫੁੱਲ ਗਰੰਟੀ ਹੈ, ਕੋਈ ਕੰਮ ਨਹੀਂ ਭਾਲਦਾ, ਕੋਈ ਪੇਂਟ ਨਹੀਂ ਹੋਇਆ ਜੀ। ਏਰੀਆ ਮੁਕਤਸਰ, ਰੇਟ 5,50,000 ਰੁਪਏ। ਬਾਕੀ ਨੰਬਰ ਨੋਟ ਕਰ ਲਓ ਜੀ, 7717444145। ਇਸ ਨੰਬਰ ਤੇ ਫੋਨ ਕਰਕੇ HMT 65Y tractor 2010 model 5.5 lakh ਰੁਪਏ ਦੇ ਵਿੱਚ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਡੀਲ ਕਰ ਸਕਦੇ ਹੋ ਜੀ। ਕੁਕੀ ਦਾ music system ਵਿਕਾਊ ਆ, 28 ਸਪੀਕਰ, 8 ਬੇਸਾਂ, ਰੇਟ 80,000, ਏਰੀਆ ਕਰਨਾਲ ਹਰਿਆਣਾ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, 8295963412। ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। 10 ਦੀ ਸਬਮਰਸੀਬਲ ਮੋਟਰ ਵਿਕਾਊ ਹੈ ਜੀ, ਓਕੇ ਕੰਡੀਸ਼ਨ ਹੈ ਜੀ, ਰੇਟ ਹੈ 22,000। 10 ਦੀ ਸਬਮਰਸੀਬਲ ਮੋਟਰ ਵਿਕਾਊ ਆ, ਓਕੇ ਕੰਡੀਸ਼ਨ, 22,000 ਰੁਪਏ ਰੇਟ ਮੰਗਿਆ, ਏਰੀਆ ਪਿੰਡ ਹੀਰੇਵਾਲਾ ਮਾਨਸਾ। 8284033054, 8284033054। ਇਸ ਨੰਬਰ ਤੇ ਫੋਨ ਕਰਕੇ 10 ਦੀ ਸਬਮਰਸੀਬਲ ਮੋਟਰ ਹੈ ਜਿਹੜੀ ਤੁਸੀਂ 22,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਤੁਸੀਂ ਇੱਕ ਵਾਰ ਵੀਡੀਓ ਦੇ ਵਿੱਚ ਵੀ ਜ਼ਰੂਰ ਦੇਖ ਲਿਓ ਜੀ। 22,000 ਰੁਪਏ ਰੇਟ ਰੱਖੇ ਗਏ, 10 ਦੀ ਸਬਮਰਸੀਬਲ ਮੋਟਰ ਹੈ। KS ਦਾ ਰੀਪਰ ਵਿਕਾਊ ਹੈ ਜੀ, 2023 ਮਾਡਲ, ਏਰੀਆ ਪਿੰਡ ਕਾਲੇ ਕੇ ਮੋਗਾ, ਤਹਿਸੀਲ ਬਾਘਾ ਪੁਰਾਣਾ। ਰੇਟ ਫੋਨ ਤੇ ਦੱਸਣਗੇ, ਕੰਡੀਸ਼ਨ ਬਿਲਕੁਲ ਓਕੇ ਹੈ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ ਜੀ। 2023 ਮਾਡਲ ਹੈ, ਰੇਟ ਵੀਰ ਫੋਨ ਤੇ ਹੀ ਦੱਸਣਗੇ। 9815129737, 9815129737। ਇਸ ਨੰਬਰ ਤੇ ਫੋਨ ਕਰਕੇ ਤੁਸੀਂ KS ਦਾ ਰੀਪਰ 2023 ਮਾਡਲ ਖਰੀਦ ਸਕਦੇ ਹੋ। ਬੱਕਰਾ ਵਿਕਾਊ ਹੈ ਜੀ, ਰੇਟ ਏਰੀਆ ਵੀਰ ਨੇ ਦੱਸਣੇ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। 78371 29937, 78371 29937। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੱਕਰਾ ਜਿਹੜਾ ਖਰੀਦ ਸਕਦੇ ਹੋ। ਰੇਟ ਏਰੀਆ ਫੋਨ ਤੇ ਪਤਾ ਕਰ ਸਕਦੇ ਹੋ ਤੇ ਬਾਕੀ ਤੁਸੀਂ ਨੰਬਰ ਨੋਟ ਕਰ ਲਿਆ ਹੋਣਾ ਜੀ। ਚਲਦੀ ਚਲਦੀ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਫੇਸਬੁੱਕ ਤੇ ਪੇਜ ਆਪਣਾ ਖੇਤੀ ਖਬਰ, ਉਸ ਨੂੰ ਫੋਲੋ ਜ਼ਰੂਰ ਕਰ ਲਿਓ। ਨਿਊ ਵਿਸ਼ਵਕਰਮਾ ਦੀ ਮਸ਼ੀਨ ਵਿਕਾਊ ਆ, ਘਰੇ ਘਰੇ ਚੱਲੀ ਹੈ ਜੀ, ਜਮਾ ਸਾਫ ਸਾਫ ਕੰਡੀਸ਼ਨ ਦੀ ਹੈ।
ਨਿਊ ਵਿਸ਼ਵਕਰਮਾ ਦੀ ਇਹ ਮਸ਼ੀਨ ਹੈ ਜੀ। ਬਾਕੀ ਬਣਦੀ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ। ਹੋਰ ਕੋਈ ਵੀ ਜਾਣਕਾਰੀ ਇਸ ਮਸ਼ੀਨ ਬਾਰੇ ਲੈਣੀ ਹੋਵੇ ਤਾਂ ਤੁਸੀਂ ਨੰਬਰ ਨੋਟ ਕਰ ਸਕਦੇ ਹੋ, 94632 96 ਪੂਰਾ 900, 94632 96 ਪੂਰਾ 900। ਇਸ ਨੰਬਰ ਤੇ ਫੋਨ ਕਰਕੇ ਨਿਊ ਵਿਸ਼ਵਕਰਮਾ ਦੀ ਮਸ਼ੀਨ ਤੁਸੀਂ ਖਰੀਦ ਸਕਦੇ ਹੋ। ਲੋ ਜੀ, ਤੁਹਾਡੇ ਲਈ ਇੱਕ ਵਧੀਆ ਮਕਾਨ ਲੈ ਕੇ ਆਈ ਹਾਂ। ਇਹਦੀ ਵੀਡੀਓ ਪੂਰੀ ਦੇਖਿਓ ਤੇ ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ, ਵੀਡੀਓ ਦੇ ਵਿੱਚ ਬਣੇ ਰਹੋ। ਮਕਾਨ ਵਿਕਾਊ ਆ, 5 ਰੂਮ ਨੇ, 2 ਕਿਚਨ ਨੇ, 2 ਵਾਸ਼ਰੂਮ ਨੇ ਜੀ, 3 ਵਿਸਵੇ ਜਗ੍ਹਾ, ਇਹ ਡਬਲ ਸਟੋਰੀ ਬਣੇ। ਰੇਟ ਦੀ ਗੱਲ ਕਰੀਏ ਤਾਂ ਰੇਟ ਹੈ ਜੀ 16 ਲੱਖ ਰੁਪਏ ਡਿਮਾਂਡ, 16 ਲੱਖ ਰੁਪਏ ਡਿਮਾਂਡ ਹੈ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖਿਓ, ਇਸ ਵੀਰ ਨੇ ਸਾਰੀ ਵੀਡੀਓ ਬਣਾ ਕੇ ਦਿਖਾਈ ਹੋਈ ਹੈ, ਤੁਸੀਂ ਵੇਖ ਸਕਦੇ ਹੋ। ਡਬਲ ਸਟੋਰੀ ਮਕਾਨ ਹੈ ਇਹ ਤੇ 16 ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਹੈ। ਲੋਕੇਸ਼ਨ ਦੀ ਗੱਲ ਕਰੀਏ, ਏਰੀਆ ਸ਼ਹਿਰ ਬਰਨਾਲਾ, ਸੰਧੂ ਪੱਤੀ, ਬਾਬਾ ਜੀਵਨ ਸਿੰਘ ਵਾਲੀ ਗਲੀ ਨੰਬਰ 4, ਇਹ ਲੋਕੇਸ਼ਨ ਹੈ ਜੀ। ਤੇ ਬਾਕੀ ਜਿਹੜਾ ਮਾਲਕ ਵੀਰ ਦਾ ਨੰਬਰ ਹੈ ਉਹ ਵਿੱਚ ਚੱਲ ਵੀ ਰਿਹਾ ਹੈਗਾ ਤੇ ਰਿਕਾਰਡਿੰਗ ਵੀ ਕੀਤੀ ਹੋਈ, ਤੁਸੀਂ ਨੋਟ ਕਰ ਸਕਦੇ ਹੋ। 7206898105, 7206898105 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਮਕਾਨ ਹੈ ਜਿਹੜਾ ਖਰੀਦ ਸਕਦੇ ਹੋ ਜੀ, 16 ਲੱਖ ਰੁਪਏ 'ਚ ਖਰੀਦ ਸਕਦੇ ਹੋ। ਇਹ ਜਿਹੜਾ ਡਬਲ ਸਟੋਰੀ ਬਣਿਆ ਹੋਇਆ ਹੈਗਾ ਜੀ ਤੇ 3 ਵਿਸਵੇ ਜਗ੍ਹਾ ਦੇ ਵਿੱਚ ਬਣਿਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਚਾਹੇ ਜ਼ਮੀਨ ਹੈ, ਪਲਾਟ, ਕੋਠੀਆਂ, ਘਰ, ਕਿਸੇ ਵੀ ਤਰ੍ਹਾਂ ਦੀ, ਜਾਂ ਕੋਈ ਤੁਸੀਂ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ। ਸਾਡਾ ਨੰਬਰ ਨੋਟ ਕਰ ਲਓ ਜੀ, ਇਹ WhatsApp number ਹੈ ਚੈਨਲ ਦਾ, 9877988446। ਇਸ ਨੰਬਰ ਤੇ ਤੁਸੀਂ ਕਰਨਾ ਕੀ ਹੈ ਜੀ, ਇੱਕ ਵਧੀਆ ਵੀਡੀਓ ਬਣਾ ਲੈਣੀ ਹੈਗੀ, ਜਿਹਦੇ ਵਿੱਚ ਜਿਵੇਂ ਇਸ ਵੀਰ ਨੇ, ਜੇਕਰ ਤੁਸੀਂ ਕੋਠੀ, ਘਰ, ਮਕਾਨ ਹੈ ਤਾਂ ਇੱਦਾਂ ਬਣਾ ਲੈਣੀ ਹੈ। ਜੇਕਰ ਤੁਹਾਡੀ ਜ਼ਮੀਨ ਹੈ ਤਾਂ ਤੁਸੀਂ ਕੋਈ ਖਾਲ ਪਈ ਲੱਗਦਾ ਗਾ, ਕੀ ਪਾਣੀ ਦਾ ਸਾਧਨ ਹੈ, ਕੀ ਫਸਲ ਖੜੀ ਹੈ, ਤੁਸੀਂ ਇਹ ਦਿਖਾ ਸਕਦੇ ਹੋ, ਕੋਈ ਰੋਡ ਤੇ ਲੱਗਦੀ ਹੈਗੀ। ਤੇ ਇੱਕ ਵਧੀਆ ਵੀਡੀਓ ਬਣਾ ਕੇ ਤੇ ਸਾਰੀ ਜਾਣਕਾਰੀ ਤੁਸੀਂ ਸਾਨੂੰ ਇਸ ਨੰਬਰ ਤੇ WhatsApp ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਟਰੈਕਟਰ ਮੇਲਾ ਚੈਨਲ YouTube ਤੇ, Facebook page ਖੇਤੀ ਖਬਰ, ਇੰਸਟਾ ਟਰੈਕਟਰ ਮੇਲਾ, ਇੱਥੇ ਤੁਹਾਡੀ ਐਡ ਚਲਾ ਦਿੱਤੀ ਜਾਊਗੀ। ਤੇ ਜਾਣਕਾਰੀ ਪੂਰੀ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਘਰ ਬੈਠੇ ਜਲਦੀ ਸੇਲ ਹੋ ਸਕੇ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਉਹਨਾਂ ਵੀਰਾਂ ਨੂੰ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਡੇ ਕੋਲ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚੂਗਾ, ਨਵੀਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੂਗੀ। ਇਸ ਤਰ੍ਹਾਂ ਦੀਆਂ ਤੁਹਾਨੂੰ ਹੋਰ ਵੀ ਵਧੀਆ ਵਧੀਆ ਵੀਡੀਓ ਵੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਤੇ ਬਾਕੀ ਇੱਕ ਹੋਰ ਬੇਨਤੀ ਹੈ ਜੀ, ਆਨਲਾਈਨ ਪੇਮੈਂਟ ਕੋਈ ਵੀ ਨਹੀਂ ਕਰਨੀ ਕਿਸੇ ਵੀ ਤਰ੍ਹਾਂ ਦੀ। ਤੁਸੀਂ ਪਹਿਲਾਂ ਜਾ ਕੇ ਚੀਜ਼ਾਂ ਨੂੰ ਚੈੱਕ ਕਰਿਆ ਕਰੋ, ਉਹਦੀ ਜਾਂਚ ਪੜਤਾਲ ਕਰਕੇ ਫਿਰ ਤੁਸੀਂ ਗੱਲਬਾਤ ਕਰਕੇ ਮਾਲਕ ਵੀਰ ਦੇ ਨਾਲ ਬੈਠ ਕੇ ਡੀਲ ਕਰਿਆ ਕਰੋ ਜੀ।
ਤੇ ਬਾਕੀ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ। ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਵੀਡੀਓ ਕਿਵੇਂ ਲੱਗੀਆਂ। ਤੇ ਜੇਕਰ ਤੁਸੀਂ ਕੋਈ ਆਪਦੇ ਏਰੀਏ ਦੀ ਜ਼ਮੀਨ, ਪਲਾਟ, ਕੋਠੀਆਂ, ਘਰ ਲੱਭ ਰਹੇ ਹੋਗੇ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੀ ਵੀਡੀਓ ਜਿਹੜੀ ਲੈ ਕੇ ਆਈਏ ਅਸੀਂ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ। ਤੇ ਜਿਹੜੇ ਵੀਰ ਜ਼ਮੀਨ ਖਰੀਦਣ ਦੇ ਚਾਹਵਾਨ ਨੇ, ਉਹ ਵੀ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਤੇ ਜੇਕਰ ਕਿਸੇ ਵੀ ਵੀਰ ਨੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ, ਉਹ ਆਪਣਾ ਨੰਬਰ ਦਿੱਤਾ ਹੁੰਦਾ, ਇਸ ਨੰਬਰ ਤੇ ਸੰਪਰਕ ਕਰ ਸਕਦਾ ਜੀ। ਇਹ ਸਿਰਫ ਚੈਨਲ ਦਾ WhatsApp number ਹੈ ਜੀ। ਕਈ ਵੀਰ ਜਦੋਂ ਵੀਡੀਓ ਚੱਲਦੀ ਹੈ ਤਾਂ ਉਹ ਇਹ ਨੰਬਰ ਨੋਟ ਕਰ ਲੈਂਦੇ ਨੇ ਕਿ ਤੁਹਾਡੇ ਕੋਲ ਜ਼ਮੀਨ ਵਿਕਾਊ ਹੈ। ਤਾਂ ਵੀਰਾਂ ਨੂੰ ਬੇਨਤੀ ਹੈ ਜੀ, ਤੁਸੀਂ ਪਹਿਲਾਂ ਵੀਡੀਓ ਨੂੰ ਪੂਰੀ ਦੇਖਿਆ ਕਰੋ, ਉਸ ਤੋਂ ਬਾਅਦ ਤਾਹਾਂ ਵਾਲੀ ਸਾਈਡ ਮਾਲਕਾਂ ਦੇ ਨੰਬਰ, ਏਰੀਆ, ਰੇਟ ਸਾਰਾ ਕੁਝ ਦਿੱਤਾ ਹੁੰਦਾ ਜੀ, ਉੱਥੇ ਚੈੱਕ ਕਰਿਆ ਕਰੋ। ਇਹ ਨੰਬਰ ਜਿਹੜਾ 9877988446, ਇਹ ਚੈਨਲ ਦਾ WhatsApp number ਸਿਰਫ ਐਡ ਕਰਵਾਉਣ ਦੇ ਲਈ ਹੈ। ਉੱਪਰਲੀ ਸਾਈਡ ਮਾਲਕ ਦਾ ਨੰਬਰ ਵਿੱਚ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ, ਤੁਸੀਂ ਉੱਥੇ ਚੈੱਕ ਕਰਿਆ ਕਰੋ ਜੀ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ, ਕਮੈਂਟਾਂ ਦੇ ਵਿੱਚ ਏਰੀਆ ਜ਼ਰੂਰ ਦੱਸਿਆ ਕਰੋ ਤਾਂ ਕਿ ਪਤਾ ਚੱਲ ਸਕੇ ਕਿ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਦੇ ਨਾਲ ਜੁੜੇ ਆ ਰਹੇ ਨੇ, ਸਪੋਰਟ ਕਰਦੇ ਆ ਰਹੇ ਨੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਤੁਸੀਂ ਚੈਨਲ ਦੇ ਨਾਲ ਜੁੜੇ ਹੋਏ ਹੋਗੇ। ਤੇ ਜਦੋਂ ਵੀ ਕੋਈ ਵੀ ਐਡ ਕਰਵਾਉਣੀ ਹੈ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਕੋਈ ਬਿਜ਼ਨਸ ਹੈ ਤੁਹਾਡਾ, ਕੋਈ ਕਾਰੋਬਾਰ ਹੈ ਤਾਂ ਤੁਸੀਂ ਅੱਗੇ ਵਧਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰੋ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਈ ਭੈਣ ਭਰਾਵਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਆਸਾਨੀ ਦੇ ਨਾਲ ਘਰ ਬੈਠੇ ਜਿਹੜੀਆਂ ਸੇਲ ਹੋ ਸਕਦੀਆਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ ਤੇ ਨਾਲ ਨਾਲ ਲਾਈਕ ਵੀ ਕਰਦਿਆ ਕਰੋ। ਦੁਕਾਨ ਦਾ ਸਾਰਾ ਸਮਾਨ ਵੇਚਣਾ ਇਸ ਵੀਰ ਨੇ, ਕਿਉਂਕਿ ਇਹ ਵੀਰ ਦੁਕਾਨ ਬੰਦ ਕਰ ਰਿਹਾ, ਇਸ ਕਰਕੇ ਸਾਰਾ ਸਮਾਨ ਵੇਚ ਰਹੇ ਨੇ। ਜਾਪਾਨੀ ਚਗਾਠਾਂ ਬਣਾਉਣ ਵਾਲੀ ਮਸ਼ੀਨ ਹੈ ਜੀ, ਸਟੀਲ ਦੀਆਂ ਗ੍ਰਿਲਾਂ, ਹੈਮਰ ਪ੍ਰੈਸਾਂ, ਸਾਰਾ ਸਮਾਨ ਸੇਲ ਕਰਨਾ। 4 ਲੱਖ ਰੁਪਏ ਰੇਟ ਰੱਖਿਆ ਗਿਆ ਜੀ। ਸਾਹਮਣੇ ਸੰਗਤ ਸਰ ਗੁਰਦੁਆਰਾ, ਕੰਧ ਵਾਲਾ ਰੋਡ, ਅਬੋਹਰ। 7009203903 ਇਸ ਨੰਬਰ ਤੇ ਤੁਸੀਂ ਫੋਨ ਕਰਕੇ ਜਿਹੜਾ ਸਮਾਨ ਹੈ ਇਸ ਦੁਕਾਨ ਦਾ ਸਾਰਾ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਆ ਜੀ ਕੋਠੀ ਦਾ ਐਂਟਰੀ, ਆਲੇ ਦੁਆਲੇ ਖੁੱਲੀ ਜਗ੍ਹਾ। ਆ ਪੋਰਚ ਆ ਜੀ ਕੋਠੀ ਦਾ। ਇੱਥੋਂ ਐਂਟਰੀ ਹੁੰਦੀ ਹੈ ਜੀ। ਆ ਲੌਬੀ ਆ ਜੀ, ਲੌਬੀ ਬਹੁਤ ਖੁੱਲੀ ਹੈ ਜੀ। ਆ ਬੈਡਰੂਮ।
ਆ ਬੈੱਡਰੂਮ 14 ਬਾਏ 15 ਦਾ ਜੀ। ਆ ਦੂਸਰਾ ਬੈੱਡਰੂਮ ਹੈ ਜੀ ਨਾਲ ਹੀ, ਜੋ ਕਿ 18 ਬਾਏ 14 ਦਾ ਹੈ ਜੀ। ਨਾਲ ਹੀ ਅਟੈਚ ਬਾਥਰੂਮ ਤੇ ਡਰੈਸਿੰਗ ਰੂਮ ਵੀ ਹੈ। ਡਰੈਸਿੰਗ ਏਰੀਆ ਵੀ ਬਹੁਤ ਖੁੱਲ੍ਹਾ ਹੈ ਜੀ। ਬਾਥਰੂਮ ਹੈ ਜੀ। ਉਸ ਤੋਂ ਬਾਅਦ ਸਟੋਰ ਹੈ ਜੀ। ਆ ਸਟੋਰ ਰੂਮ ਹੈ ਜੀ, ਜੋ ਕਿ 12 ਬਾਏ 14 ਦਾ ਹੈ ਜੀ। ਉਸ ਤੋਂ ਬਾਅਦ ਆ ਕਿਚਨ ਹੈ ਜੀ, ਜੋ ਕਿ ਬਹੁਤ ਖੁੱਲ੍ਹੀ ਹੈ ਜੀ। ਉਸ ਤੋਂ ਬਾਅਦ ਇੱਧਰ ਡਰਾਇੰਗ ਰੂਮ ਹੈ ਜੀ। ਤੇ ਡਰਾਇੰਗ ਰੂਮ ਤੋਂ ਵੀ ਗੇਟ ਹੈ ਜੀ ਇੱਕ ਬਾਹਰ ਜਾਣ ਵਾਸਤੇ ਸਿੱਧਾ।
ਉਸ ਤੋਂ ਬਾਅਦ ਇੱਧਰ ਪੂਜਾ ਰੂਮ ਹੈ ਜੀ। ਆਹ ਲੌਬੀ ਹੈ ਜੋ ਕਿ ਬਹੁਤ ਖੁੱਲੀ ਹੈ ਜੀ। ਬਸ।